ਪੁੱਤ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਪਿਆਰ ਭਰੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਬਣਾਉਣੇ ਆ ਕੱਦੂ ਦੀ ਸਬਜ਼ੀ। ਪਤੀਲਾ ਧੋ ਕੇ ਆਪਾਂ ਧਰ ਲਿਆ ਚੁੱਲ੍ਹੇ ਤੇ, ਤੇ ਪਾਣੀ ਇਹਦਾ ਸੁੱਕ ਗਿਆ ਪੁੱਤ। ਕੱਦੂ ਦੀ ਸਬਜ਼ੀ ਦੀ ਤੁਹਾਨੂੰ ਜਾਣਕਾਰੀ ਦੇਵਾਂਗੇ। ਤੇ ਬਹੁਤ ਸਾਰਿਆਂ ਨੇ ਕਮੈਂਟ ਕੀਤੇ ਤੇ ਵੀ ਕੱਦੂ ਦੀ ਸਬਜ਼ੀ ਦੁੱਧ ਵਾਲੀ ਤੁਸੀਂ ਕਿਵੇਂ ਬਣਾਉਂਦੇ ਹੋ, ਬਣਾਉਂਦੇ ਸਾਰੇ ਹੀ ਨੇ, ਉਹ ਤੁਹਾਨੂੰ ਦੱਸਦੇ ਆ ਤਰੀਕੇ ਨਾਲ ਵੀ ਕਿਵੇਂ ਬਣੂਗੀ ਪੁੱਤ ਸਬਜ਼ੀ, ਹੈਨਾ। ਤੇ ਦੇਖਿਓ ਵੀਡੀਓ ਧਿਆਨ ਨਾਲ, ਕੱਦੂ ਦੀ ਸਬਜ਼ੀ ਵਧੀਆ ਬਣੂ, ਬਹੁਤ ਸਵਾਦ ਬਣਦੀ ਹੈ। ਜੇ ਆਪਾਂ ਪ੍ਰੇਮ ਨਾਲ ਰਹਿੰਦੇ ਆ, ਦੁੱਧ ਪਾਉਂਦੇ ਆ ਤੇ ਵਧੀਆ ਬਣਦੀ ਆ ਸਬਜ਼ੀ। ਦੇਖਿਓ ਸਾਰੀ ਵੀਡੀਓ ਧਿਆਨ ਨਾਲ। ਧਰ ਲਿਆ ਆਪਾਂ ਪਤੀਲਾ, ਬਾਲ ਲਈ ਅੱਗ ਥੱਲੇ। ਤੇ ਪਹਿਲਾਂ ਤੁਹਾਨੂੰ ਪਤਾ ਹੀ ਹੈ ਵੀ ਅਮਨ ਗਈ ਹੋਈ ਤੇ ਆਪਦੇ ਮਾਸੜ ਦਾ ਪਤਾ ਲੈਣ। ਤੇ ਕੱਦੂ ਧੋ ਕੇ ਆਪਾਂ ਮਿਰਚਾਂ ਧੋ ਲੀਆਂ ਤੇ ਲਸਣ ਗੰਢਾ ਛਿੱਲ ਲਿਆ, ਚ ਹਰੀ ਮਿਰਚ ਤੇ ਪਿਆਜ਼ ਲਸਣ ਇਹ ਆਪਣਾ ਧੋ ਕੇ ਸਮਾਰ ਕੇ ਕੱਟ ਲਿਆ ਤੀ ਜੀ। ਇੱਧਰ ਕੱਦੂ ਹੈ ਆਪਣਾ ਧੋ ਕੇ ਵੀ ਕੱਟਿਆ ਹੋਇਆਗਾ ਤੇ ਦੁਬਾਰੇ ਵੀ ਧੋ ਲਿਆ ਕੱਦੂ ਆਪਾਂ ਨੇ। ਤੇ ਪਤਾ ਲੈਣ ਗਏ ਤੇ ਉਦੋਂ ਕੈਮਰਾ ਹੈ ਨਹੀਂ ਤੇ ਆਪਣੇ ਕੋਲੇ, ਨਹੀਂ ਤੁਹਾਨੂੰ ਕੱਦੂ ਆਪਾਂ ਕੱਟਦੇ, ਹਰੀ ਮਿਰਚ ਕੱਟਦੇ, ਸਾਰਾ ਕੁਝ ਦਿਖਾਉਂਦੇ ਪੁੱਤ, ਫਿਰ ਪੂਰੀ ਵੀਡੀਓ ਬਣ ਜਾਂਦੀ। ਇਹ ਹੁਣ ਲੇਟ ਆਏ ਨੇ, ਮੈਂ ਕਿਹਾ ਸਬਜ਼ੀ ਮੈਂ ਧਰ ਦਿੰਦੀ ਹਾਂ। ਤੇ ਦੋ ਤਿੰਨ ਭੈਣਾਂ ਨੇ ਕਮੈਂਟ ਕਰਿਆ ਸੀ ਦੁੱਧ ਵਾਲੀ ਸਬਜ਼ੀ ਕਿਵੇਂ ਬਣਦੀ ਹੈ, ਤੁਸੀਂ ਦੇਖਿਓ ਕਿਵੇਂ ਬਣਦੀ ਹੈ ਦੁੱਧ ਵਾਲੀ ਸਬਜ਼ੀ। ਆਪਾਂ ਪਤੀਲਾ ਧਰ ਲਿਆ ਧੋ ਕੇ, ਇਹਦੇ ਵਿੱਚ ਆਪਾਂ ਲੋੜ ਦੇ ਹਿਸਾਬ ਨਾਲ ਤੜਕਾ ਪਾਉਂਦੇ ਹਾਂ, ਕੋਈ ਘੱਟ ਖਾਂਦਾ ਹੁੰਦਾ, ਕੋਈ ਵੱਧ ਪਾਉਂਦਾ ਹੁੰਦਾ।
ਤੇ ਜੀ ਹੁਣ ਆਪਾਂ ਤੜਕਣੀ ਚ ਪਾਵਾਂਗੇ।
ਤੇ ਆਪਾਂ ਇਹ 'ਚ ਪਾ ਲਿਆ ਹੁਣ ਸਭ ਤੋਂ ਪਹਿਲਾਂ ਘਿਓ
ਪਹਿਲਾਂ ਇਹਦੇ 'ਚ ਆਪਾਂ ਤੜਕਣੀ ਚ ਪਾਇਆ ਘਿਓ, ਤੇ ਫਿਰ ਇਹਦੇ ਵਿੱਚ ਆਪਾਂ
ਪਾਵਾਂਗੇ, ਥੋੜਾ ਜਿਹਾ ਜੀਰਾ,
ਫਿਰ ਇਹਦੇ ਚ ਪਾਵਾਂਗੇ ਆਪਾਂ ਜੀਰਾ ਸਵਾਦ ਅਨੁਸਾਰ, ਠੀਕ ਹੈ ਜੀ।
ਹਾਂ ਲੋੜ ਮੁਤਾਬਕ, ਸਵਾਦ ਮੁਤਾਬਕ।
ਬਹੁਤ ਸਵਾਦ ਲੱਗਦਾ ਜੀਰਾ ਤਾਂ, ਤੜਕਾ ਲਾਇਆ ਕਰੋ ਜੀਰੇ ਦਾ ਤਾਂ।
ਤੇ ਚੁੱਲ੍ਹੇ ਵਾਲੀ ਸਬਜ਼ੀ ਬਹੁਤ ਵਧੀਆ ਬਣਦੀ ਹੈ, ਗੈਸਾਂ ਗੂਸਾਂ ਵਾਲੀ ਗੱਲ ਨਹੀਂ ਬਣਦੀ ਵਧੀਆ, ਤੇ ਧਰਨੀ ਪੈਂਦੀ ਹੈ। ਹੁਣ ਅੱਜ ਕੱਲ੍ਹ ਲੋਕ ਚੁੱਲ੍ਹੇ ਤੇ ਅੱਗ ਬਹੁਤ ਜ਼ਿਆਦਾ ਘੱਟ ਮਚਾਉਂਦੇ ਨੇ। ਜਿਹੋ ਜਿਹਾ ਰਸ ਚੁੱਲ੍ਹੇ ਤੇ ਆਊ ਸਬਜ਼ੀ ਪਾਣੀ ਦਾ, ਤੇ ਉਹੋ ਜਿਹਾ ਉਹ ਗੈਸ ਤੇ ਨਹੀਂ ਆਉਂਦਾ। ਜਿਵੇਂ ਕਹਿੰਦੇ ਹੁੰਦੇ ਨੇ ਚਟਣੀ ਕੁੰਡੇ ਦੀ ਸਵਾਦ ਹੁੰਦੀ ਹੈ। ਅੱਜ ਮੈਂ ਦੁਪਹਿਰੇ ਕੁੰਡੇ ਦੀ ਚਟਣੀ ਵੀ ਕੁੱਟੀ, ਸਾਡਾ ਗ੍ਰਾਈਂਡਰ ਜਿਹਾ ਖਰਾਬ ਹੋਇਆ ਪਿਆ। ਜੇ ਆਪਾਂ ਇਹੀ ਮਸਾਲਾ ਗ੍ਰਾਈਂਡ ਕਰਕੇ ਜਾਂ ਕੁੰਡੇ 'ਚ ਕੁੱਟ ਕੇ ਕਰੀਏ, ਫਿਰ ਉਦੋਂ ਵੀ ਜ਼ਿਆਦਾ ਘੁਲੂਗੀ। ਇਹ 'ਚ ਕੱਟਿਆ ਹੋਇਆ ਇੱਕ ਪਿਆਜ਼ ਕੱਟਿਆ, ਇੱਕ ਲਸਣ ਕੱਟ ਕੇ ਛਿੱਲਿਆ ਗਾ, ਹਰੀਆਂ ਮਿਰਚਾਂ ਲੋੜ ਸਦਾਬ ਜਿੰਨਾ ਕੁ ਅਗਲੇ ਨੂੰ ਚਾਹੀਦੀਆਂ ਤੇ ਸਵਾਦ ਲਾਲ ਨਹੀਂ ਪਾਉਂਦੇ ਇਹ 'ਚ।
ਗੰਢੇ ਤੇ ਹਰੀ ਮਿਰਚ ਜੀ ਤੇ ਵਿੱਚ ਲਸਣ। ਇਹ ਇਹ ਜਦੋਂ ਆਪਾਂ ਜੀਰਾ ਪਾਤਾ, ਉਦੋਂ ਬਾਅਦ 'ਚ ਆਪਾਂ ਇਹ ਪਾਵਾਂਗੇ ਮਿਰਚਾਂ, ਗੰਢੇ ਤੇ ਲਸਣ ਦਾ ਤੜਕਾ ਲਾਵਾਂਗੇ। ਜ਼ਿਆਦਾਤਰ ਸਾਡੇ ਤਾਂ ਕੱਦੂ ਦੀ ਦਾਲ ਜਾਂ ਤੋਰੀਆਂ ਦੀ ਦਾਲ ਹੀ ਬਣਦੀ ਆ।
ਚੜ ਜਾਣਗੇ ਤੜਕੇ ਨੂੰ।
ਸਬਜ਼ੀ ਬਹੁਤ ਸਵਾਦ ਲੱਗਦੀ ਹੈ ਜੀ ਕੱਦੂ ਤੇ ਤੋਰੀਆਂ ਦੀ।
ਕੱਦੂ ਦੀ ਸਬਜ਼ੀ ਤੋਂ ਤਾਂ ਜੀਓ ਨਹੀਂ ਲਾਹੁੰਦਾ, ਕੱਚਾ ਕੱਦੂ ਹੋਵੇ ਜੇ। ਤੇ ਜੇ ਸੁੱਕੀ ਸਬਜ਼ੀ ਬਣਾਉਣੀ ਆ ਤੁਸੀਂ ਪੁੱਤ, ਗੰਢੇ ਪਾ ਕੇ ਬਣਾਓ, ਅੱਧ ਦੇ ਗੰਢੇ ਪਾ ਕੇ। ਜੇ ਕਿਲੋ ਕੱਦੂ ਹੈ, ਅੱਧਾ ਕਿਲੋ ਗੰਢੇ ਜ਼ਰੂਰ ਪਾਓ, ਸੁੱਕੀ ਸਬਜ਼ੀ ਫਿਰ ਉਦੋਂ ਵੀ ਜ਼ਿਆਦਾ ਬਣੂਗੀ ਟਿੰਡੋ ਵਰਗੀ।
ਫਿਰ ਜੀ ਜਮਾ ਭਰਿੰਡੀਆਂ ਵਰਗੀ ਲੱਗਦੀ ਹੈ ਨਾ ਵੀ, ਟਿੰਡੋ ਤੇ ਭਰਿੰਡੀਆਂ ਵਰਗੀ।
ਹਾਂ, ਉਹ ਬਹੁਤ ਟੇਸਟੀ ਬਣੂਗੀ।
ਹਾਂ ਹਾਂਜੀ।
ਤੜਕਾ ਚੜ ਜਾਣ ਦੇ ਆਪਣਾ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਇਹ 'ਚ ਜੀਰਾ।
ਕਿਉਂ ਅਸੀਂ ਮਸਾਲਾ ਮਸੂਲਾ ਨਹੀਂ ਪਾਉਂਦੇ, ਉੱਤੇ ਜੀਰੇ ਦਾ ਤੜਕਾ ਲਾ ਲੈਂਦੇ ਹਾਂ, ਲਸਣ ਗੰਢੇ ਦਾ ਲਾ ਲੈਂਦੇ ਹਾਂ। ਫਿਰ ਹਰੀ ਮਿਰਚ ਕੱਟੀ ਹੋਈ ਹੈ, ਹਲਦੀ ਤੇ ਨੂਣ ਹੀ ਪਾਵਾਂਗੇ ਇਹ 'ਚ। ਇਹ 'ਚ ਕਾਲੀ ਮਿਰਚ ਹੈ, ਅੱਧਾ ਚਮਚਾ ਪਾਵਾਂਗੇ ਆਪਾਂ ਕਾਲੀ ਮਿਰਚ ਦਾ। ਕਾਲੀ ਮਿਰਚ ਨਾਲ ਕੱਦੂ ਵਧੀਆ ਰਹਿੰਦਾ ਹੈ। ਰਗੜ ਕੇ ਕੁੰਡੇ 'ਚ ਮੈਂ ਮੋਟੀਆਂ ਸੋਟੀਆਂ ਐਂ ਕਰ ਲਈਆਂ, ਮੋਟੀਆਂ ਮੋਟੀਆਂ ਕੁੱਟ ਕੇ। ਇਹਨੂੰ ਜੀ ਕਰਦਾ ਆਪਾਂ ਤਲੀ ਵੀ ਲੈ ਲੈਂਦੇ ਹਾਂ, ਜੇ ਬੈਵਾਦੀ ਨਾਲ ਮੂੰਹ ਜਿਹਾ ਭਰਿਆ ਹੋਵੇ। ਮੈਂ ਗੋਡਿਆਂ ਤੋਂ ਲੈਂਦੀ ਹਾਂ ਤਲੀ। ਮੈਂ ਸਾਰਾ ਕੁਝ ਇਕੱਠਾ ਕਰਕੇ ਐ ਬਹਿ ਗਈ ਪੁੱਤ, ਅਮਨ ਤੋਂ ਮੰਗਾ ਲਈਆਂ ਚੀਜ਼ਾਂ ਵੀ ਮੇਰੇ ਗੋਡਿਆਂ ਦੀ ਤਕਲੀਫ ਬਹੁਤ ਜ਼ਿਆਦਾ ਆ, ਉੱਠਿਆ ਨਹੀਂ ਜਾਂਦਾ। ਤੇ ਕੀ ਕਰੀਏ, ਜਿਹੜੇ ਜਿਹਨਾਂ ਜੇ ਪਵਾਉਂਦੇ ਨੇ, ਜਿਹੜੇ ਉਹਦੀ ਜਿਹਦੇ ਰਸ ਆ ਜਾਣ ਉਹ ਤਾਂ ਬਹੁਤ ਵਧੀਆ, ਤੇ ਨਹੀਂ ਤਾਂ ਕਹਿੰਦੇ ਔਖਾ ਹੀ ਆ। ਸਾਡੇ ਪਿੰਡ ਉਰੇ ਵਿਚਾਰਾ ਇੱਕ ਬਹਿ ਗਿਆ ਗੋਡੇ ਪਵਾ ਕੇ, ਐਂ ਡਰ ਲੱਗਦਾ। ਦੇਖੋ ਆਪਾਂ ਹੁਣ ਘਿਓ ਚੜ ਗਿਆ, ਆਪਾਂ ਜੀਰਾ ਪਾਉਂਦੇ ਹਾਂ।
ਤੇ ਦੇਖੋ ਜੀ, ਹੁਣ ਆਪਾਂ ਜਦੋਂ ਘਿਓ ਪੂਰਾ ਚੜ ਜੂਗਾ, ਫਿਰ ਆਪਾਂ ਪਾਉਣਾਗਾ ਜੀ ਜੀਰਾ।
ਹਾਂ, ਇਹ 'ਚ ਪਾਉਂਦੇ ਆਪਾਂ ਜੀਰਾ ਹੁਣ, ਇਹਦੇ ਨਾਲ ਸਵਾਦ ਵਧੀਆ ਆਉਂਦਾ, ਵਧੀਆ ਸਬਜ਼ੀ ਬਣੂਗੀ ਇਹਦੇ ਨਾਲ।
ਦੇਖੋ ਜੀ, ਆਵਾਜ਼ ਕਿੰਨੀ ਘੈਂਟ ਆਉਂਦੀ ਹੈ ਤੜਕੇ ਦੀ, ਸਮੈਲ ਵੀ ਬਹੁਤ ਸੋਹਣੀ ਆਉਂਦੀ ਹੈਗੀ ਕੱਦੂ ਦੀ ਸਬਜ਼ੀ ਦੀ।
ਜੀਰਾ ਪਾਤਾ, ਹੁਣ ਆਪਾਂ ਪਾਵਾਂਗੇ ਚਾਹ ਤੜਕੇ ਨੂੰ, ਹਰੀ ਮਿਰਚ, ਪਿਆਜ਼, ਲਸਣ।
ਐਵੇਂ ਦੀ ਪਿਆਜ਼, ਲਸਣ ਤੇ ਜੀ ਮਿਰਚ ਪਾ ਦਿੱਤੀ ਹੈਗੀ। ਹੁਣ ਹੁਣ ਜਦੋਂ ਇਹ ਭੁੰਨ ਭੁੰਨ ਜੂਗੀ, ਫਿਰ ਆਪਾਂ ਪਾਵਾਂਗੇ ਜੀ ਕੱਦੂ।
ਜਦੋਂ ਇਹ ਭੂਰਾ ਜਿਹਾ ਹੋ ਗਿਆ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਹਲਦੀ ਨੂਣ, ਕੱਢ ਕੇ ਰੱਖ ਲੈਂਦੇ ਹਾਂ।
ਹਾਂਜੀ, ਪਹਿਲਾਂ ਪਹਿਲਾਂ ਮਸਾਲਾ ਪਾਵਾਂਗੇ, ਫਿਰ ਮਸਾਲਾ ਜਦੋਂ ਹਨਾ ਜੀ ਪੂਰਾ ਵਧੀਆ ਮਿਕਸ ਹੋ ਜਾਊਗਾ, ਫਿਰ ਆਪਾਂ ਪਾਵਾਂਗੇ ਕੱਦੂ।
ਲਾਲ ਮਿਰਚ ਇਹ 'ਚ ਆਪਾਂ ਨਹੀਂ ਪਾਉਂਦੇ, ਹਰੀਆਂ ਕੱਟ ਲਈਆਂ। ਅਸੀਂ ਹਰੀ ਮਿਰਚੀ ਵੱਧ ਪਾਉਂਦੇ ਹਾਂ ਕੱਦੂ ਦੀ ਦਾਲ 'ਚ ਪੁੱਤ, ਲਾਲ ਨਹੀਂ ਪਾਉਂਦੇ। ਜੇ ਅਣੀ ਪਟੱਕੇ ਹੋਵੇ ਨਾ ਹਰੀ ਮਿਰਚ, ਫਿਰ ਤਾਂ ਲਾਲ ਭਾਵੇਂ ਪਾ ਲਈਏ, ਤੇ ਹਰੀ ਮਿਰਚ ਨਾਲ ਸਬਜ਼ੀ ਦਾ ਰੰਗ ਬਹੁਤ ਹੀ ਵਧੀਆ ਹੁੰਦਾ। ਬਸ ਇਹ 'ਚ ਹਲਦੀ ਤੇ ਨੂਣ ਪਾ ਲਿਆ। ਜਦੋਂ ਮਸਾਲਾ ਉਹ ਭੁੱਜ ਗਿਆ, ਪਿਆਜ਼ ਭੁੱਜ ਗਏ ਆਪਣੇ, ਭੂਰੇ ਜਿਹੇ ਹੋ ਗਏ, ਫਿਰ ਇਹਨੂੰ ਪਾ ਕੇ ਆਪਾਂ ਘੁੱਟ ਕੁ ਪਾਣੀ ਪਾ ਕੇ ਇਹਨੂੰ ਹਲਕਾ ਹਲਕਾ ਹਿਲਾਵਾਂਗੇ। ਜਦੋਂ ਇਹ ਐਨ ਮਸਾਲਾ ਪੱਕ ਜੂਗਾ ਪੁੱਤ, ਫਿਰ ਆਪਾਂ ਫਾੜੀਆਂ ਪਾ ਕੇ ਉੱਤੋਂ ਢੱਕ ਦਾਂਗੇ। ਚੁੱਲ੍ਹੇ ਤੇ ਧੁੱਪ ਬਹੁਤ ਰਹਿੰਦੀ ਹੈ, ਦਿਨ ਛਿਪ ਜਾਂਦਾ। ਭੁੱਜ ਗਈਆਂ ਨੇ ਮਿਰਚਾਂ, ਪਿਆਜ਼, ਜੀਰਾ, ਬਹੁਤ ਸੋਹਣੀ ਸਮੈਲ ਆਉਂਦੀ ਹੈ ਤੜਕਾ ਭੁੱਜਦਾ ਜਦੋਂ।
ਹੁਣ ਜੀ ਤੜਕਾ ਭੁੰਨਿਆ, ਜਦੋਂ ਭੁੰਨ ਗਿਆ, ਮਤਲਬ ਜਦੋਂ ਲਾਈਟ ਬਰਾਊਨ ਜਿਹਾ ਹੋ ਗਿਆ ਨਾ, ਫਿਰ ਆਪਾਂ ਪਾਵਾਂਗੇ ਇਹਦੇ 'ਚ ਹਲਦੀ ਤੇ ਨਮਕ, ਕਿਉਂਕਿ ਜੀ ਜਿਹੜੀ ਨੂਣ ਮਿਰਚ ਦਾ ਉਹ ਹੁੰਦਾ ਗਾ ਜੀ, ਤੇ ਉਹ ਆਪਾਂ ਨੂਣ ਮਿਰਚ ਤਾਂ ਨਹੀਂ ਪਾਉਂਦੇ ਹੈਗੇ ਕਿਉਂਕਿ ਆਪਾਂ ਹਰੀਆਂ ਮਿਰਚਾਂ ਕੱਟ ਕੇ ਪਾ ਦਿੱਤੀਆਂ ਨੇਗੀਆਂ, ਤੇ ਮੜੀਆਂ ਜਿਹੇ ਮਿਰਚਾਂ ਜ਼ਿਆਦਾ ਨੇਗੀਆਂ ਤੇ ਆਪਾਂ ਜ਼ਿਆਦਾ ਕੱਟ ਲਈਆਂ ਸੀਗੀਆਂ ਵੀ ਨੂਣ ਮਿਰਚ ਦੀ ਲੋੜ ਨਾ ਪਵੇ। ਵੈਸੇ ਟੇਸਟ ਬਾਹਲਾ ਘੈਂਟ ਆਉਂਦਾ ਗਾ ਜੀ ਹਰੀ ਮਿਰਚ ਦਾ, ਟੇਸਟੀ ਲੱਗਦੀਆਂ ਨੇ ਹਰੀਆਂ ਮਿਰਚਾਂ ਦਾ।
ਅਸੀਂ ਤਾਂ ਜੀ ਬਹੁਤ ਮਿਰਚ ਖਾਂਦੇ ਆਂਗੇ, ਤੁਸੀਂ ਜ਼ਰੂਰ ਕਮੈਂਟਾਂ 'ਚ ਦੱਸਿਓ ਤੁਸੀਂ ਮਿਰਚ ਵੱਧ ਖਾਂਦੇ ਹੋ ਕਿ ਘੱਟ ਖਾਂਦੇ ਹੋ?
ਕੋਈ ਤਾਂ ਘੱਟ ਖਾਂਦਾ, ਕੋਈ ਵੱਧ ਖਾਂਦਾ, ਅਸੀਂ ਥੋੜੀ ਜਿਹੀ ਤੇਜ਼ ਹੀ ਖਾਂਦੇ ਮਿਰਚ।
ਅਸੀਂ ਮਾੜੀ ਜਿਹੀ ਵੱਧ ਹੀ ਖਾਂਦੇ ਹਾਂ ਮਿਰਚ।
ਮਿੱਠੀ ਜਿਹੀ ਦਾਲ ਵਿੱਚ ਖਾ ਲੈਂਦੇ ਨੇ ਭਾਈ, ਊਂ ਬਹੁਤੀ ਮਿਰਚ ਦਾ ਲਾੜ ਤਾਂ ਹੈ ਨਹੀਂ। ਜਿੱਥੇ ਬੰਦੇ ਦਾ ਮਨ ਲੱਗ ਜੇ ਨਾ, ਉੱਥੇ ਲੱਗ ਜਾਂਦਾ। ਗਰਮੀ ਬਹੁਤ ਜ਼ਿਆਦਾ ਹੈ। ਅੱਜ ਹੋ ਗਈ ਇੱਕ ਭਾਦੋਂ, ਮਹਾਰਾਜ ਤੰਦਰੁਸਤੀ ਰੱਖੇ, ਸੁੱਖਾਂ ਭਰਿਆ ਬਤੀਤ ਪਿਛਲਾ ਮਹੀਨਾ ਹੋਇਆ, ਸੁੱਖ ਨਾਲ ਇਹ ਚੜ੍ਹਿਆ ਅੱਜ ਇੱਕ ਭਾਦੋਂ ਦਾ। ਮਹਾਰਾਜ ਸਭ ਤੇ ਸੁੱਖਾਂ ਭਰਿਆ ਆਵੇ ਹਨਾ। ਭਾਦੋਂ ਦੀ ਸੰਗਰਾਂਦ ਹੋ ਗਈ ਅੱਜ ਇੱਕ, ਤੰਦਰੁਸਤੀ ਰੱਖੇ ਮਹਾਰਾਜ ਸਾਰਿਆਂ ਨੂੰ। ਤੇ ਗਰਮੀ ਭਾਦੋਂ ਦੀ ਹੁਣ ਦੇਖੀ ਝੱਟਾ ਨਾ ਕਿਵੇਂ ਪਊਗੀ ਪੁੱਤ, ਬਹੁਤ ਹੀ ਜ਼ਿਆਦਾ ਪਊਗੀ ਗਰਮੀ। ਰਾਤ ਦੀ ਠੰਡ ਹੋ ਜੂਗੀ ਹੁਣ, ਦਿਨੇ ਦਿਨੇ ਗਰਮੀ, ਰਾਤ ਨੂੰ ਠੰਡ। ਰਾਤ ਦੀ ਠੰਡ ਤਾਂ ਹੋ ਗਈ ਅੱਗੇ ਵੀ, ਤੇ ਦਿਨੇ ਬਹੁਤ ਗਰਮੀ ਹੁੰਦੀ ਆ। ਭੁੱਜੀ ਜਾਂਦਾ ਮਸਾਲਾ। ਜਿਹੜੀਆਂ ਭੈਣਾਂ ਕਹਿੰਦੀਆਂ ਨੇ ਵੀ ਕੱਦੂ ਦੁੱਧ ਵਾਲੀ ਸਬਜ਼ੀ ਕਿਵੇਂ ਬਣਦੀ ਆ ਪੁੱਤ, ਧਿਆਨ ਰੱਖਿਓ ਉਹ ਹਨਾ। ਦੁੱਧ ਵਾਲੀ ਸਬਜ਼ੀ ਤੇ ਕੋਈ ਬਾਹਲੇ ਬੈਂਤ ਨਹੀਂ ਪੜੀ ਦੇ ਹੁੰਦੇ। ਤੇ ਕੱਦੂ ਕੱਚੇ ਹੋਣ ਤਾਂ ਦੁੱਗਣੇ ਸਵਾਦ ਬਣਦੇ ਨੇ, ਤਾਜ਼ੇ ਹੋਣ ਕੱਚੇ ਹੋਣ। ਤੇ ਤਾਜ਼ਾ ਕੱਦੂ ਤਾਂ ਮਾੜਾ ਜਿਹਾ ਕਰੜਾ ਪੱਕਾ ਹੋਵੇ ਵੱਡਾ, ਉਹ ਵੀ ਵਧੀਆ ਬਣ ਜਾਂਦਾ। ਜਦੋਂ ਆਪਣਾ ਕਈ ਕਈ ਦਿਨਾਂ ਦੇ ਪਏ ਰਹਿੰਦੇ ਨੇ, ਸਾਈਕਲਾਂ ਤੋਂ ਲੈ ਲੈਣਾ, ਪਤਾ ਨਹੀਂ ਦਸ ਦਸ ਦਿਨਾਂ ਦੇ, ਪੰਦਰਾਂ ਪੰਦਰਾਂ ਦਿਨਾਂ ਦੇ, ਤੇ ਉਹ ਫਿਰ ਰਿੱਝਣ 'ਚ ਨਹੀਂ ਆਉਂਦੇ, ਘੁਲਦੇ ਨਹੀਂ ਹੈਗੇ।
ਉਹ ਜੀ ਪੋਲੇ ਜਿਹੇ ਹੋ ਜਾਂਦੇ ਨੇਗੇ ਹਨਾ।
ਜਦੋਂ ਕੱਦੂ ਸਬਜ਼ੀ ਲੈਣੀ ਹੈ ਤਾਜ਼ੀ ਲਓ ਦੇਖ ਕੇ ਹਨਾ, ਪੈਸੇ ਤਾਂ ਆਪਾਂ ਲਾਉਣਾ ਹੀ ਨੇ। ਤੇ ਸਾਈਕਲ ਵਾਲੇ ਤਾਂ ਵੇਹੀ ਤੇ ਵੇਹੀ ਲਈ ਫਿਰਦੇ ਰਹਿੰਦੇ ਨੇ।
ਤੇ ਕੱਲ੍ਹ ਨੂੰ ਆਪਾਂ ਬਣਾਵਾਂਗੇ ਜੀ ਪੇਠੇ ਦੀ ਸਬਜ਼ੀ।
ਦੇਖ ਪੂਰਾ ਹੋ ਗਿਆ ਤੜਕਾ, ਭੁੱਜ ਗਿਆ ਦੇਖੋ ਪੁੱਤ, ਪੂਰਾ ਪੂਰਾ ਹੋ ਗਿਆ ਤੜਕਾ। ਹੁਣ ਉਹਦੇ ਵਿੱਚ ਪਾਵਾਂਗੇ ਆਪਾਂ ਹਲਦੀ ਤੇ ਨੂਣ।
ਤੇ ਹਾਂਜੀ, ਹੁਣ ਆਪਾਂ ਹਲਦੀ ਤੇ ਨਮਕ ਪਾਵਾਂਗੇ ਵਿੱਚ।
ਆਹ ਦੇਖੋ,
ਬੀਬੀ ਜੀ, ਕੱਲ੍ਹ ਨੂੰ ਆਪਾਂ ਅਮ, ਪੇਠੇ ਦੀ ਸਬਜ਼ੀ ਬਣਾਵਾਂਗੇ।
ਹਾਂ ਪੇਠੇ ਦੀ ਸਬਜ਼ੀ ਬਣਾਵਾਂਗੇ ਕੱਲ ਨੂੰ, ਖੇਤੋਂ ਲਿਆਇਆ ਤਰਸੇਮ ਤੋੜ ਕੇ ਘਰ ਦੇ ਪੇਠੇ, ਕੱਦੂ ਵੀ ਘਰ ਦੇ ਹੀ ਨੇ।
ਹਾਂ ਜੀ ਹਾਂ। ਤੇ ਪੇਠੇ ਬਹੁਤ ਸਵਾਦ ਲੱਗਦੇ ਜੀ, ਜੇ ਤਾਂ ਪੂਰੀ ਘੈਂਟ ਬਣਾਵੇ।
ਤੇ ਆਹ ਦੇਖੋ ਹੁਣ ਆਪਾਂ ਚ ਪਾਣੀ ਪਾ ਦਾਂਗੇ, ਮਸਾਲੇ ਦਾ ਰੰਗ ਐ ਹੋ ਗਿਆ ਪੁੱਤ। ਹੁਣ ਇਹ ਚ ਆਪਾਂ ਥੋੜਾ ਜਿਹਾ ਪਾਣੀ ਪਾ ਦਾਂਗੇ, ਮਸਾਲਾ ਪੱਕ ਜੂਗਾ।
ਦੇਖੋ ਜੀ, ਲਾਈਟ ਬਰਾਊਨ ਹੋ ਗਿਆ। ਹੁਣ ਆਪਾਂ ਪਾਤਾ ਜੀ ਪਾਣੀ,
ਆਹੋ,
ਤੇ ਹੁਣ ਆਪਾਂ ਇਹਨੂੰ ਮਾੜਾ ਜਿਹਾ ਮਿਕਸ ਕਰਕੇ ਪਾ ਦਾਂਗੇ ਕੱਦੂ।
ਕੱਦੂ ਦੀ ਸਬਜ਼ੀ ਫੇਰ ਹੀ ਸਵਾਦ ਬਣਦੀ ਹੈ ਪੁੱਤ ਜੇ ਆਪਦੇ ਪਾਣੀ ਦੇ ਨਾਲ ਕੱਦੂ ਰਿੱਝੇ। ਜੇ ਆਪਾਂ ਪਹਿਲਾਂ ਹੀ ਨਾ ਜ਼ਿਆਦਾ ਪਾਣੀ ਪਾ ਦਾਂਗੇ ਫਿਰ ਕੱਦੂ ਰਿੱਝਦਾ ਨਹੀਂ ਹੈਗਾ ਛੇਤੀ। ਤੇ ਆਪਦੇ ਪਾਣੀ ਦੇ ਨਾਲ ਇਹ ਕੱਚਾ ਕੱਦੂ ਆਪਦੇ ਪਾਣੀ ਦੇ ਨਾਲ ਹੀ ਰਿੱਝੀ ਜਾਊ। ਆਪਦੇ ਜਿਹੜਾ ਵਿੱਚੋਂ ਆਪਾਂ ਧੋਤਾ ਹੋਇਆ ਕੱਦੂ ਹੈ ਨਾ, ਆਪਦੇ ਪਾਣੀ ਨਾਲ ਹੀ ਰਿੱਝ ਜਾਂਦਾ। ਉੱਤੋਂ ਆਪਾਂ ਇਹਨੂੰ ਢੱਕ ਦਾਂਗੇ ਫਿਰ ਫਾੜੀਆਂ ਪਾ ਕੇ। ਇਹ ਆਪਣੀ ਸਬਜ਼ੀ ਦੀ ਜਾਣਕਾਰੀ ਜਦੋਂ ਬਣ ਗਈ ਫੇਰ ਵੀ ਦਿਖਾਵਾਂਗੇ, ਦੁੱਧ ਪਾ ਕੇ ਵੀ ਦਿਖਾਵਾਂਗੇ, ਤੇ ਵਧੀਆ ਸਬਜ਼ੀ ਬਣੂਗੀ।
ਤੇ ਜੋ ਹਾਂਜੀ,
ਲੈ ਹੁਣ
ਹੁਣ ਬੀਬੀ ਪਾਉਂਦੀ ਹੈ ਜੀ ਫਾੜੀਆਂ।
ਜਿਹੜੀਆਂ ਮੇਰੀਆਂ ਧੀਆਂ ਕਹਿੰਦੀਆਂ ਦੁੱਧ ਵਾਲੀ ਸਬਜ਼ੀ ਕਿਵੇਂ ਬਣਦੀ ਆ, ਪੁੱਤ ਵੀਡੀਓ ਦੇਖ ਕੇ ਬਣਾ ਲਿਓ। ਤੁਹਾਨੂੰ ਦੱਸਿਆ ਵੀ ਕੱਦੂ ਕੱਚਾ ਹੋਣਾ ਚਾਹੀਦਾ ਤੇ ਕੱਦੂ 'ਚ ਬਹੁਤਾ ਪਾਣੀ ਨਹੀਂ ਪਾਉਣਾ ਚਾਹੀਦਾ, ਇੰਨਾ ਕੁ ਧਿਆਨ ਰੱਖਿਓ। ਲੈਣ ਵੇਲੇ ਕੱਚ ਕੱਦਾ ਕੱਚਾ ਲਓ, ਕੱਦਾ ਕੱਦਾ ਹੀ ਨਿਕਲਿਆ ਮੂੰਹ ਤੋਂ
ਕੱਦੂ ਮਤਲਬ ਜੀ ਜੇ ਹੈ ਨਾ, ਮਤਲਬ ਰੋਜ਼ ਰੋਜ਼ ਕੱਦੂ ਬਣੇ। ਪਹਿਲਾਂ ਅਸੀਂ ਕਹਿੰਦੇ ਸੀ ਕੱਦਾ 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 ਕਹਿੰਦੇ ਨੇ।
ਕੱਦਾ, ਜਵਾਕ ਕੱਦਾ ਵੀ ਕਹਿ ਦਿੰਦੇ ਨੇ। ਸਾਡੇ ਤਾਂ ਉਹ ਤੋਰੀਆਂ ਵੀ ਲੱਗਦੀਆਂ ਨੇ ਨੇ ਕੱਦੂ ਵੀ ਥਿਆ ਜਾਂਦਾ। ਸਾਡੇ ਇੱਥੇ ਗਵਾਂਢੀਆਂ ਨੇ ਕੱਦੂ ਲੱਗਦੇ ਨੇ, ਉਹ ਘਰੇ ਫੜਾ ਗਿਆ ਤੜਕੇ ਦੋ ਤਾਜ਼ੇ ਕੱਦੂ ਨੇ।
ਤੇ ਜੀ ਕੱਦੂਆਂ ਤੇ ਤੋਰੀਆਂ ਦਾ ਕੋਈ ਟੇਸਟ ਅੱਡ ਤਾਂ ਹੈ ਨਹੀਂਗਾ, ਜਮਾ ਸੇਮ ਸੇਮ ਲੱਗਦਾ ਹੀ ਆਂਗੇ ਵੀ ਉਹ ਕੱਦੂ ਹੈਗਾ, ਤੋਰੀਆਂ ਨੇ ਪਤਾ ਨਹੀਂ ਲੱਗਦਾ।
ਹਾਂ, ਦੇਖੋ ਥਾਲੀਆਂ ਦਾ ਰੰਗ, ਉਰੇ ਲਿਆ ਕੈਮਰਾ, ਕਿੰਨਾ ਵਧੀਆ ਹੋ ਗਿਆ ਤੇ ਬਹੁਤ ਵਧੀਆ ਹੋ ਗਿਆ ਰੰਗ। ਹੁਣ ਆਪਾਂ ਇਹਨੂੰ ਉੱਤੋਂ ਢੱਕ ਦਿਆਂਗੇ। ਦੇਖੋ ਜਦੋਂ ਐਨ ਬਣ ਜੂ ਵਧੀਆ, ਹਰੀ ਮਿਰਚ ਨਾਲ ਇਹੋ ਜਿਹਾ ਰੰਗ ਹੁੰਦਾ, ਲਾਲ ਜਿਹਾ ਨਹੀਂ ਹੁੰਦਾ।
ਤੇ ਜੀ
ਇੱਥੋਂ ਆਹ ਲਿਆ ਕੇ ਦੇਈ ਮੈਨੂੰ ਢੱਕਣਾ, ਆਹ ਧੋ ਕੇ ਲਿਆ ਦੇ।
ਤੇ ਤੇ ਜੀ ਹੁਣ ਜਦੋਂ ਸਬਜ਼ੀ ਬਣ ਗਈ ਤੇ ਆਪਾਂ ਉਦੋਂ ਦਿਖਾਵਾਂਗੇ, ਤੇ ਜਦੋਂ ਆਪਾਂ ਦੁੱਧ ਪਾਵਾਂਗੇ ਉਦੋਂ ਦਿਖਾ ਦਾਂਗੇ ਤੁਹਾਨੂੰ।
ਜੇ ਚਾਹ ਹੈਗੀ ਆ ਮੈਂ ਪੀ ਲੂੰ, ਕਹੇ ਨਹੀਂ ਹੈ ਨਹੀਂ।
ਚਲੋ ਠੀਕ
ਤੇ ਇੰਨੀ ਕੁ ਕਾਲੀ ਮਿਰਚ ਪਾ ਲਾਂਗੇ, ਇਹਦੇ ਨਾਲ ਅੱਡੀ ਟੇਸਟ ਬਣੂਗਾ, ਲਾਲ ਨਹੀਂ ਪਾਉਂਦੇ ਨਾ, ਥੋੜੀ ਹੋਈ ਆ ਤਾਂ ਦੋ ਕੱਦੂ ਨਹੀਂ।
ਬੀਬੀ, ਥੋੜੀ ਪਾਇਓ। ਠੀਕ ਹੈ। ਦੇਖੋ ਜੀ, ਇਹ ਹੁਣ ਆਪਣੀ ਸਬਜ਼ੀ ਪੂਰੀ ਵਧੀਆ ਬਣ ਚੁੱਕੀ ਹੈਗੀ। ਦੇਖੋ, ਹੁਣ ਜਦੋਂ ਆਪਾਂ ਧਾਰ ਕੱਢੀ, ਤਾਜ਼ਾ ਦੁੱਧ ਪਾ ਦਾਂਗੇ ਜੀ ਇਹਦੇ ਵਿੱਚ। ਹੁਣ ਢੱਕ ਕੇ ਰੱਖ ਦਾਂਗੇ। ਲਓ ਜੀ।
ਆਹ ਕੱਢਤੀ ਪੁੱਤ ਦਾਲ ਤੜਕੇ ਖਾਤਰ, ਇਹ 'ਚ ਤੜਕੇ ਤਾਜ਼ਾ ਦੁੱਧ ਪਾਵਾਂਗੇ। ਅੱਧੀ ਦਾਲ 'ਚ ਆਪਾਂ ਹੁਣ ਦੁੱਧ ਪਾ ਲੈਂਦੇ ਹਾਂ। ਇੱਥੇ ਪੁੰਨੀ ਧਰੀ ਤੀ ਮੈਂ, ਪੁਣ ਕੇ ਤਾਜ਼ਾ ਦੁੱਧ ਚੋ ਕੇ ਲਿਆਂਦਾ ਹੁਣ, ਤੇ ਫਿਰ ਆਪਾਂ ਦਾਲ ਨੂੰ ਉਧਰ ਗੈਸ ਕੋਲੇ ਲੈ ਜਾਵਾਂਗੇ। ਇਹ ਰੇਜੇ ਪੈ ਜਾਣ ਦੇ ਮਾੜੀ ਜਿਹੀ, ਤਾਂ ਐਨ ਬਣ ਜੂ ਦਾਲ ਮਲਾਈ ਵਰਗੀ। ਜਿਹੀ ਜੀ ਮਲਾਈ ਨਾਲ ਰੋਟੀ ਖਾ ਲਈ, ਜਿਹੀ ਜੀ ਇਹ ਦਾਲ ਨਾਲ ਖਾ ਲਈ। ਇੰਨੀ ਜ਼ਿਆਦਾ ਘੁਲੀ ਆ, ਕੱਦੂ ਘੁਲਿਆ ਵੀ ਦੇਖੋ ਕਿੰਨਾ ਵਧੀਆ ਤੇ ਬਹੁਤ ਵਧੀਆ। ਸਾਨੂੰ ਆਹ ਸਬਜ਼ੀ ਮੁੱਕਦੀ ਨਹੀਂ, ਇਹ 'ਚ ਤੜਕੇ ਦੁੱਧ ਪਾ ਲਾਂਗੇ। ਦੇਖ ਕਿੰਨਾ ਵਧੀਆ ਰੰਗ ਹੋਇਆ, ਲਾਲ ਲਾਲ ਰੰਗ ਲਾਲ ਮਿਰਚਾਂ ਨਾਲ ਹੁੰਦਾ। ਇਹ 'ਚ ਹਰੀ ਮਿਰਚ ਕਰਕੇ ਤੇ ਇਹ ਜਿਹਾ ਜਦੋਂ ਪੈ ਗਈ ਰੇਜੇ, ਆਪਾਂ ਗੈਸ ਕੋਲੇ ਲੈ ਜਾਵਾਂਗੇ। ਇਹ ਪੁੱਤ ਕੱਦੂ ਦੀ ਦਾਲ ਦਾ ਤਰੀਕਾ ਹੈ ਨਾ। ਜਦੋਂ ਦੁੱਧ ਰੇਜੇ ਪੈ ਗਿਆ, ਉਹਦੀਆਂ ਆਪਾਂ ਲਾ ਲਾਂਗੇ। ਤੇ ਸਾਰੀ ਵੀਡੀਓ ਪੁੱਤ ਧਿਆਨ ਨਾਲ ਦੇਖਿਓ ਐਂਡ ਤੱਕ, ਸੋਹਣੇ ਸੋਹਣੇ ਕਮੈਂਟ ਕਰਿਓ। ਸਬਜ਼ੀ ਬਣਾਉਣ ਦੇ, ਕੱਟਣ ਦੇ ਅੱਡ ਅੱਡ ਤਰੀਕੇ ਨੇ ਹਨਾ, ਤੇ ਅੱਡ ਅੱਡ ਤਰੀਕੇ ਨੇ ਸਾਰਿਆਂ ਦੇ। ਤੇ ਅਮਨ ਵੀ ਕਹਿ ਦਿੰਦੀ ਆ ਵੀ ਸਬਜ਼ੀ ਹੱਸੀ ਜਾਂਦੀ ਆ ਪਤਾ ਨਹੀਂ ਕਾਹਤੋਂ। ਮੇਰੀ ਨੂੰਹ ਤਾਂ ਅੱਜ ਖੁਸ਼ ਹੋਈ ਪਈ ਆ, ਮੇਰੀ ਵੀ ਹਾਸੀ ਕਢਾਤੀ। ਵੀਡੀਓ ਐਂਡ ਤੱਕ ਦੇਖਿਓ ਜ਼ਰੂਰ, ਗੱਲ ਗਲਤ ਨਿਕਲ ਜਾਂਦੀ ਆ ਕੋਈ ਨਾ ਕੋਈ, ਤੁਹਾਨੂੰ ਪਤਾ ਹੀ ਆ ਸਿਆਣੇ ਬੰਦੇ ਤੋਂ। ਮੈਂ ਮਾਫੀ ਚਾਹੂੰਗੀ ਜਿਹੜੀ ਕੋਈ ਗੱਲ ਹੋਰ ਹੀ ਨਿਕਲ ਜਾਂਦੀ ਹੈ। ਤੇ ਐਂਡ ਤੱਕ ਵੀਡੀਓ ਜ਼ਰੂਰ ਦੇਖੋ, ਸੋਹਣੇ ਸੋਹਣੇ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਤੇ ਜਿਵੇਂ ਬੰਦਿਆਂ ਦੇ ਖਾਣੇ ਅੱਡੋ ਅੱਡ ਵੱਖਰੇ ਕਹਿੰਦੇ, ਆਪਾਂ ਮੰਨ ਲਈਏ ਹੋਟਲ ਤੇ ਆਰਡਰ ਕਰਦੇ ਨੇ, ਪਸ਼ੂਆਂ ਦਾ ਵੀ ਉਹੀ ਕੰਮ ਹੋ ਗਿਆ। ਆਓ ਤੁਹਾਨੂੰ ਦਿਖਾਉਣਾ ਮੈਂ ਕਿਵੇਂ ਹੋ ਗਿਆ ਉਹ ਕੰਮ।
ਝੋਟੀਆਂ ਨੂੰ ਦੁੱਧ ਲਾਉਣ ਖਾਤਰ ਜਿਹਨੇ ਛੇਤੀ ਦੁੱਧ ਲੱਗ ਜਾਂਦੇ ਨੇ, ਆਹ ਫੀਡ ਆ ਗਈ ਹੀਪਰ ਡਰਾਈਵ, ਇਹ ਆ ਗਈ। ਤੇ ਆਹ ਮੱਝ ਸੂਣ ਵਾਲੀ ਨੂੰ ਆ ਗਈ, ਇਹ ਆ ਗਈ ਆਪਣੀ, ਮੈਂ ਨਾਮ ਭੁੱਲ ਜਾਂਦਾ ਉਹਦੇ ਲਈ, ਡਰਾਈ ਜੈਕਸ਼ਨ, ਇਹ ਡਰਾਈ ਜੈਕਸ਼ਨ ਆ ਗਈ। ਤੇ ਆਹ ਆਪਣਾ ਦੇਸੀ ਜੱਟਾਂ ਵਾਲਾ ਦਾਣਾ ਆ ਗਿਆ, ਇਹ ਪਾਇਆ ਕਰਨਾ ਕੱਟੀਆਂ ਨੂੰ ਨਾਲ ਉਹ ਫੀਡ ਦੇ, ਕਿਉਂ ਇਹ 'ਚ ਜੀ ਫੈਟ ਵੱਧ ਹੁੰਦੇ, ਮੋਟਾਪਾ ਹੁੰਦਾ ਇਹ 'ਚ, ਛੇਤੀ ਭਰ ਜਾਣੀ ਆ। ਤੇ ਇਹਦੇ ਵਿੱਚ ਖੋਲਿਆ ਸੀ ਆਰ ਐਸ ਦਾ ਪਾਊਡਰ ਦਾ ਡੱਬਾ, ਢਾਈ ਕਿਲੋ ਵਾਲਾ ਪੈਕਟ, ਤੇ ਡੇਲੀ ਇੱਕ ਇੱਕ ਚਮਚਾ ਇਹਨਾਂ ਨੂੰ ਦੇਣਾ। ਤੁਸੀਂ ਹਿਸਾਬ ਲਾਓ ਇੰਨੇ ਇਹ ਪ੍ਰੋਟੀਨ ਨੇ, ਜਿਵੇਂ ਬਾਡੀ ਮਸਲਜ ਵਾਸਤੇ ਆਪਣੇ ਜਿੰਮ ਵਾਲੇ ਮੁੰਡੇ ਲੈਂਦੇ ਨੇ ਪ੍ਰੋਟੀਨ, ਇਹ ਮੱਝਾਂ ਵਾਸਤੇ ਪ੍ਰੋਟੀਨ ਹੈ। ਇਹ ਤਾਂ ਡੱਬੇ ਦੇ ਵਿੱਚੋਂ ਪਾ ਵਾ, ਇਹ ਡੱਬੇ ਦੇ ਵਿੱਚ ਮਤਲਬ ਕਿ ਪੈ ਲਿਫਾਫਾ ਖੋਲ ਕੇ ਪਾਇਆ ਪ੍ਰੋਟੀਨ। ਦੇਖੋ ਜੀ, ਜਿਹੇ ਗੁੱਡੀਆਂ ਹੋਏ ਪਟੋਲੇ ਆ ਨਾ, ਪਸ਼ੂ ਵੀ ਮਾੜੀ ਖੁਰਾਕ ਨਾਲ ਰਹਿੰਦੇ ਨੇ ਹੈਗੇ, ਚੰਗੀ ਖੁਰਾਕ ਨਾਲ ਰਹਿੰਦੇ ਨੇ। ਤੇ ਹੁਣ ਆਪਾਂ ਇਹਨਾਂ ਨੂੰ ਪਵਾਉਣਾ ਕੱਖ ਕੰਡਾ। ਚਲੋ ਮਿਲਦੇ ਹਾਂ, ਕਰਦੇ ਹਾਂ ਗੱਲਾਂ ਬਾਤਾਂ, ਬਣੇ ਰਹੋ ਜੀ। ਗਰਮੀ ਬਹੁਤ ਹੈ ਜੀ, ਬਹੁਤ ਗਰਮੀ। ਇਹਦਾ ਆਪਣੀ ਮੱਝ ਦਾ ਰਹਿ ਗਿਆ ਜੀ, ਹਜੇ ਚਾਲੀ ਕੁ ਦਿਨ ਰਹਿ ਗਏ ਨੇ। ਇਹਨੂੰ ਵੇਚਾਂਗੇ ਆਪਾਂ, ਜੇ ਲੈਣੀ ਹੋਈ ਕਿਸੇ ਨੇ ਵੇਚਾਂਗੇ ਇਹਨੂੰ।